ਔਰ ਜਿਸ ਤਰੀਕੇ ਨਾਲ Ravneet Bittu ਨੇ ਬਿਹੇਵੀਅਰ ਕੀਤਾ, ਇਹ ਬੜਾ ਅਨਫੋਰਚੂਨੇਟ ਹੈ ਔਰ ਅਫਸੋਸ ਵਾਲੀ ਗੱਲ ਆ ਕਿ ਇੱਕ ਕਾਂਗਰਸੀ ਨੇਤਾ ਜਿਹਨਾਂ ਨੂੰ ਕਈ ਸਾਲ ਉਹਨਾਂ ਨੂੰ ਪ੍ਰੈਜ਼ੀਡੈਂਟ ਰੱਖਿਆ, ਸਰਦਾਰ ਬੇਅੰਤ ਸਿੰਘ ਨੂੰ ਚੀਫ ਮਿਨਿਸਟਰ ਬਣੇ, ਔਰ ਬਿਲਕੁਲ ਉਹਨਾਂ ਦਾ ਗ੍ਰੈਂਡਸਨ ਕਿਨਾਰਾ ਕਰਦੇ ਕਿ ਸਾਡਾ ਕਾਂਗਰਸ ਦੇ ਨਾਲ ਕੋਈ ਲੈਣ ਦੇਣ ਨਹੀਂ, ਔਰ ਉਹ ਆਦਮੀ ਜਿਹੜਾ ਆਪ ਕਾਂਗਰਸ ਦਾ MP ਬਣ ਕੇ ਤੇ ਸੋਨੀਆ ਜੀ ਦੇ ਜਾਂ ਰਾਹੁਲ ਗਾਂਧੀ ਦੇ ਗੁਣਗਾਨ ਕਰਦਾ ਹੋਏ, ਤੇ ਐਡੀ ਛੇਤੀ ਅੱਖਾਂ ਨਹੀਂ ਬਦਲ ਲੈਣੀ ਚਾਹੀਦੇ। ਮੈਨੂੰ ਅੱਜ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਯਾਦ ਆ ਕਿ ਅਸੀਂ ਐਮਐਲਏ ਸੀ, ਕਈ ਵਾਰ ਬਹੁਤ ਬੋਲ ਜਾਂਦੇ ਸੀ ਅਸੈਂਬਲੀ 'ਚ, ਬਹੁਤ ਅਗੇਂਸਟ ਬੋਲ ਜਾਂਦੇ ਸੀ, ਪਰ ਉਹ ਅੱਗੋਂ ਇਹ ਵੀ on the floor of the house ਕਹਿੰਦੇ ਸੀ, "ਕਾਕਾ, ਇੰਨੀ ਕੁ ਤੇ ਤਹਿਜ਼ੀਬ ਰੱਖੋ ਕਿ ਕੱਲ੍ਹ ਨੂੰ ਅੱਖਾਂ ਨੀਵੀਆਂ ਕਰਕੇ ਇਹਨਾਂ ਕੋਲੋਂ ਲੰਘਣਾ ਪਏ।" ਤੋ ਇਹ ਜਿਹੜੀ ਇਦਾਂ ਦੇ ਕੰਮ ਕਰਕੇ ਮੇਰਾ ਖਿਆਲ ਹੈ ਕਿ ਪਾਵਰ ਹਾਸਲ ਕਰਨ ਲਈ ਆਪਣਾ ਵਜੂਦ ਖਤਮ ਕਰ ਲੈਣਾ, ਉਹ ਠੀਕ ਨਹੀਂ। ਇਹ ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਿਆ ਜਾਂ ਨਹੀਂ ਬਣਿਆ, ਇਹ ਸਪੀਕਰ ਦਾ ਕੰਮ ਹੈ ਦੇਖਣਾ, ਸਾਡਾ ਕੰਮ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਅਗੇ ਇਹ ਸ਼ੱਕ ਹੈ ਕੋਈ ਕਿ ਉਹ ਸਾਢੇ ਤਿੰਨ ਕਰੋੜ ਆਦਮੀ ਇਹ ਪੰਜਾਬ ਪੰਜਾਬੀਆਂ ਦੇ ਮੁੱਖ ਮੰਤਰੀ, ਮੇਰੇ ਵੀ ਮੁੱਖ ਮੰਤਰੀ ਨੇ, ਪਰ ਉਹਨਾਂ ਨੂੰ ਸੋਚ ਸਮਝ ਕੇ, ਮੇਰਾ ਖਿਆਲ ਹੈ ਕਿ ਕਈ ਵਾਰ ਚੀਫ ਮਿਨਿਸਟਰ ਸਾਹਿਬ ਇਮੈਚੁਰ ਜਿਹੜੇ ਬਿਆਨ ਦੇ ਜਾਂਦੇ ਆ, ਇਹਨਾਂ ਤੇ ਥੋੜ੍ਹਾ ਜਿਹਾ ਕੰਟਰੋਲ ਕਰਨਾ ਪਏਗਾ। ਲਾਅ ਐਂਡ ਆਰਡਰ ਦੇ ਜੋ ਪੰਜਾਬ ਦੇ ਹਾਲਾਤ ਨੇ, ਚੀਫ ਮਿਨਿਸਟਰ ਨੂੰ ਉਹਦੇ ਤੇ ਬੋਲਣਾ ਚਾਹੀਦਾ। ਜਿਹੜੇ ਕਹਿੰਦੇ ਕਿ ਮੈਂ ਸਾਢੇ ਤਿੰਨ ਕਰੋੜ ਦਾ ਮੈਂ ਲਾਅ ਐਂਡ ਆਰਡਰ ਦੇਖਣਾ, ਲਾਅ ਐਂਡ ਆਰਡਰ ਦੀਆਂ ਤੇ ਪੰਜਾਬ 'ਚ ਧੱਜੀਆਂ ਉੱਡ ਗਈਆਂ ਨੇ। ਹਰ ਰੋਜ਼ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ, ਹਰ ਰੋਜ਼ ਗੋਲੀਆਂ ਚੱਲ ਰਹੀਆਂ, ਹਰ ਰੋਜ਼ ਬੰਦੇ ਮਰ ਰਹੇ ਨੇ, ਤੇ ਅਜੇ ਚੀਫ ਮਿਨਿਸਟਰ ਦੀ ਜਾਗ ਹੀ ਨਹੀਂ ਖੁੱਲ੍ਹੀ। ਮੇਰੇ ਖਿਆਲ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ, ਇਹਨਾਂ ਦੀ ਜਲਦੀ ਨੀਂਦ ਚੋਂ ਉੱਠਣ ਤੇ ਸਾਢੇ ਤਿੰਨ ਕਰੋੜ ਜਿਹੜੇ ਨੇ ਉਹਨਾਂ ਦਾ MP, ਉਹਨਾਂ ਦਾ ਚੀਫ ਮਿਨਿਸਟਰ ਬਣ।